ਬਸ ਆ ਜਾ, ਇੱਧਰ ਹੋ, ਇੱਧਰ। ਬਸ ਇੱਧਰ ਹੋ। ਚੱਲ ਉੱਧਰ ਹੋ। ਬਸ, ਬਸ। ਬਸ ਆ ਜਾ, ਇੱਧਰ ਹੋ, ਇੱਧਰ। ਬਸ ਇੱਧਰ ਹੋ। ਚੱਲ ਉੱਧਰ ਹੋ। ਬਸ, ਬਸ।
ਪਿੰਡ ਲੱਖਾ ਦੀ ਨਵ-ਵਿਆਹੁਤਾ ਦਾ ਆਪਣੇ ਸਹੁਰੇ ਘਰ ਪਿੰਡ ਨਰੈਣਗੜ੍ਹ ਸੋਹੀਆਂ ਵਿਖੇ ਕਤਲ ਹੋ ਜਾਣਾ ਸਾਡੇ ਰਿਸ਼ਤਿਆਂ ਨੂੰ ਤਾਰ-ਤਾਰ ਕਰਦਾ ਹੈ ਕਿ ਆਖਰ ਮਹੀਨਾ ਪਹਿਲਾਂ ਹੀ ਹੋਏ ਵਿਆਹ ਬੰਧਨ 'ਚ ਇਹ ਤਰੇੜਾਂ ਕਿਉਂ ਪੈ ਗਈਆਂ। ਕਿਸੇ ਦੇ ਜਿਗਰ ਦੇ ਟੁਕੜੇ ਦਾ ਆਖਰ ਇੰਨੀ ਬੇਰਹਿਮੀ ਨਾਲ ਕਤਲ ਕਰਨ ਕੀ ਸਾਬਤ ਕਰਦਾ ਹੈ? ਇਹ ਰਿਸ਼ਤਾ ਜੋ ਵਿਦੇਸ਼ ਜਾਣ ਦੀ ਚਾਹ ਵਿੱਚ ਜੁੜਿਆ ਸੀ, ਆਖਰ ਇੰਨੀ ਛੇਤੀ ਤਾਰ-ਤਾਰ ਕਿਉਂ ਹੋ ਗਿਆ? ਅਜੇ ਤਾਂ ਸੁਹਾਗਣ ਦਾ ਲਾਲ ਚੂੜਾ ਵੀ ਨਹੀਂ ਸੀ ਉਤਰਿਆ। ਵਿਆਹ ਦੇ ਥੋੜ੍ਹੇ ਦਿਨਾਂ ਬਾਅਦ ਹੀ ਇਹ ਦੁਖਦਾਈ ਘਟਨਾ ਕਿਉਂ ਵਾਪਰੀ? ਇਹ ਤਾਂ ਦੋਵਾਂ ਧਿਰਾਂ ਦੇ ਵਿਚਾਰ ਜਾਣਨ ਤੋਂ ਬਾਅਦ ਹੀ ਪਤਾ ਲੱਗ ਸਕਦਾ ਹੈ। ਪਰ ਜਿਸ ਚਾਵਾਂ ਲਾਡਾਂ ਨਾਲ ਧੀ ਨੂੰ ਜਵਾਨ ਕਰਕੇ ਉਸ ਦੇ ਚੰਗੇਰੇ ਭਵਿੱਖ ਲਈ ਉਸ ਦਾ ਰਿਸ਼ਤਾ ਕੀਤਾ ਸੀ, ਉਸ ਧੀ ਦੇ ਪਰਿਵਾਰ ਤੇ ਜੋ ਪਹਾੜ ਟੁੱਟਿਆ ਅਤੇ ਆਪਣੀ ਧੀ ਭੈਣ ਦੀ ਮੌਤ ਦੇ ਜੋ ਗੰਭੀਰ ਦੋਸ਼ ਸਹੁਰਾ ਪਰਿਵਾਰ ਤੇ ਲਾਏ ਹਨ, ਉਹ ਦਰਦ, ਉਹ ਦੋਸ਼ ਮ੍ਰਿਤਕ ਲੜਕੀ ਦੀ ਮਾਂ ਤੇ ਭਰਾ ਨੇ ਚੈਨਲ ਨਾਲ ਸਾਂਝੇ ਕੀਤੇ।
ਮੇਰੀ ਭੈਣ ਦਾ ਨਾਮ ਜਸਪ੍ਰੀਤ ਕੌਰ ਹੈ ਜੀ, ਪਿੰਡ ਲੱਖਾ, ਤੇ ਮੇਰੇ ਪਿਤਾ ਦਾ ਨਾਮ ਅਜਮੇਰ ਸਿੰਘ ਹੈ ਜੀ। ਤੇ ਅਸੀਂ 25 ਅਗਸਤ ਨੂੰ ਆਪਣੀ ਮੇਰੀ ਭੈਣ ਦਾ ਵਿਆਹ ਕੀਤਾ ਸੀਗਾ ਜੀ, ਨਰੈਣਗੜ੍ਹ ਸੋਹੀਆਂ ਹਰਮਨਪ੍ਰੀਤ ਸਿੰਘ ਦੇ ਨਾਲ ਕੀਤਾ ਸੀਗਾ ਜੀ। ਵਿਆਹ ਦੇ ਯਾਨੀ ਕਿ ਕੁਝ ਵਿਆਹ ਦਾ ਜਿੱਦੇ ਅੰਗੇਜਮੈਂਟ ਕੀਤੀ ਹੈ, ਯਾਨੀ ਕਿ ਸਭ ਕੁਝ ਕੀਤਾ ਵਾ। ਤੇ ਪਹਿਲਾਂ ਕੁੜੀ ਦਾ ਆਈਲੈਟਸ ਕੀਤਾ ਹੋਇਆ ਸੀਗਾ, ਬੈਂਡ ਆਏ ਹੋਏ ਸੀਗੇ ਜੀ, ਤੇ ਅਸੀਂ ਆਪਦੇ ਪੱਲੇ 2 ਲੱਖ ਰੁਪਈਆ ਵੀ ਭਰਿਆ ਸੀ। ਕੁਝ ਆਪਣੇ ਆਸ ਗੁਆਂਢ ਦੇ ਦੱਸ ਪਾਉਣ ਦੇ ਨਾਲ ਤੇ ਕੁਝ ਦੱਸ ਪਾਉਣ ਦੇ ਨਾਲ ਅਸੀਂ, ਉਹਨਾਂ ਨੇ ਦੱਸਿਆ ਕਿ ਸਾਡਾ ਮੁੰਡਾ ਵਾ, ਯਾਨੀ ਕਿ ਹੈਗਾ ਨਿਗਾਹ ਦੇ ਵਿੱਚ, ਵੀ ਤੁਸੀਂ ਕੁੜੀ ਦਾ ਰਿਸ਼ਤਾ ਕਰ ਦਿਓ ਜੀ। ਚਲੋ, ਵੈਸੇ ਵੀ ਕੁੜੀ ਵਿਆਹੁਣੀ ਸੀ, ਅਸੀਂ ਰਿਸ਼ਤੇ ਲਈ ਹਾਂ ਕਰ ਦਿੱਤੀ। ਸਾਨੂੰ ਘਰ ਪਰਿਵਾਰ ਚੰਗਾ ਲੱਗਿਆ, ਸਭ ਕੁਝ ਠੀਕ ਲੱਗਿਆ, ਅਸੀਂ ਹਾਂ ਕਰ ਦਿੱਤੀ। ਸ਼ਰਤਾਂ ਮੁਤਾਬਕ ਉਹਨਾਂ ਨੇ ਇਹ ਕਿਹਾ ਸੀ ਵੀ ਤੁਸੀਂ ਸਾਡੇ ਨਾਲ ਰਿਸ਼ਤਾ ਜੋੜੋਗੇ ਤੇ ਅਸੀਂ ਸਾਰਾ ਖਰਚਾ ਕਰਾਂਗੇ ਜੀ। ਸਾਰਾ ਖਰਚਾ ਕਰਨ ਦੀ ਗੱਲ ਹੋਈ, ਪਰ ਉਪਰੋਕਤ ਜਿੱਦੇ ਕੁੜੀ ਦੇ ਪੈਸੇ ਭਰਨੇ ਸੀ, ਭਰਨ ਦੇ ਸਮੇਂ ਇਹਨਾਂ ਨੇ ਇਹ ਮੰਗ ਰੱਖ ਦਿੱਤੀ ਕਿ ਸਾਡੇ ਕੋਲ ਪੈਸੇ ਘੱਟ ਨੇ ਤੇ ਸਾਨੂੰ ਪੈਸਿਆਂ ਦੀ ਜ਼ਰੂਰਤ ਹੈ। ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਉਹਨਾਂ ਦੇ ਨਾਮ 7 ਕਨਾਲਾਂ ਜ਼ਮੀਨ ਨਾਂ ਕਰਾ ਦਿੱਤੀ, ਜੋ ਜਿੰਨਾ ਕੁ ਸਾਡਾ ਵੱਸ ਚੱਲਦਾ ਸੀ। ਕਰਾਉਣ ਦੇ ਬਾਵਜੂਦ ਵੀ ਦਿਨ ਲੰਘਦੇ ਗਏ, ਵੀਜ਼ਾ ਆ ਗਿਆ। ਵੀਜ਼ਾ ਆਉਣ ਤੋਂ ਬਾਅਦ ਜੀ ਤੇ ਕੁੜੀ ਇਹ ਜਿੱਦੇ ਵਿਆਹ ਸੀਗਾ ਜੀ, ਵਿਆਹ ਦਾ ਇਹਨਾਂ ਨੇ ਪੈਲਸ ਦੇ ਵਿੱਚ ਰੌਲਾ ਪਾ ਲਿਆ ਤੇ ਪੈਲਸ ਦੇ ਵਿੱਚ ਰੌਲਾ ਪਾ ਲਿਆ ਕਿ ਸਾਡੇ ਕੋਲ ਪੈਸੇ ਘੱਟ ਆ ਜੀ, ਸਾਨੂੰ ਪੈਸਿਆਂ ਦੀ ਜ਼ਰੂਰਤ ਆ, ਅਸੀਂ ਪੈਸੇ ਤੇ ਖਰਚਾ ਨਹੀਂ ਕਰ ਸਕਦੇ। ਖੜੇ ਪੈਰੀ ਇਹਨਾਂ ਨੇ ਪੈਸਿਆਂ ਦੀ ਮੰਗ ਕੀਤੀ ਜੀ। ਪੈਸਿਆਂ ਦੀ ਮੰਗ ਦੇ ਨਾਲ ਹੀ ਇਹਨਾਂ ਨੇ ਗਹਿਣੇ ਗੱਟੇ ਦੀ ਮੰਗ ਕੀਤੀ। ਅਸੀਂ ਸਭ ਰੀਝਾਂ ਸਭ ਇਹਨਾਂ ਦੀਆਂ ਮੰਗਾਂ ਪੂਰੀਆਂ ਕਰਦੇ ਹੋਏ ਲਗਭਗ 10 ਲੱਖ ਰੁਪਏ ਦਾ ਖਰਚਾ ਸੀ ਤਦ ਕੀਤਾ ਸਮੇਤ ਦੇ ਪੈਲਸ ਜੀ। ਤੇ ਪਰ ਇਹਨਾਂ ਨੇ ਪਹਿਲਾਂ ਕੁੜੀ ਨੂੰ ਆਫਟਰ ਵਿਆਹ ਤੋਂ ਬਾਅਦ ਫੇਰ ਵੀ ਕਈ ਮੰਗਾਂ ਰੱਖਦੇ ਹੋਏ ਇਹਨਾਂ ਨਾਲ ਕੁੜੀ ਨੂੰ ਤੰਗ ਪਰੇਸ਼ਾਨ ਕਰਦੇ ਰਹਿੰਦੇ ਸੀ। ਤੇ ਕੁੜੀ ਦੀ ਜਿਹੜਾ ਮੁੰਡਾ, ਮੁੰਡੇ ਦੀ ਤਾਈ ਦੀ ਕੁੜੀ, ਉਹ ਇਹਦੇ ਵਿੱਚ ਹਿੱਸੇਦਾਰ ਸੀਗੀ। ਉਹ ਕੁੜੀ ਨੂੰ ਤੰਗ ਪਰੇਸ਼ਾਨ ਜਾਂ ਆਪਦੇ ਘਰਦਿਆਂ ਨਾਲ ਮਿਲ ਕੇ ਕਰਦੀ ਸੀਗੀ। ਤੇ ਇਸ ਦੇ ਨਾਲ ਹੀ ਇਹਨਾਂ ਨੇ ਨਾ ਇਹਨਾਂ ਨੂੰ ਮੁੰਡੇ ਨੂੰ ਬਹੁਤ ਸਮਝਾਇਆ ਸੀ ਘਰੇ ਜਾ ਕੇ ਵੀ ਰਾਜੇ ਇਦਾਂ ਨਹੀਂ ਗੱਲ ਕਰਦੇ, ਆਪਦਾ ਘਰ ਵਸਾਉਣ ਦੀ ਕੀਤੀ। ਪਰ ਉਪਰੋਕਤ ਇਹਨਾਂ ਨੇ ਸਾਰੇ ਪਰਿਵਾਰ ਨੇ ਰਲ ਕੇ ਜੀ ਮੇਰੀ ਭੈਣ ਦਾ ਕਤਲ ਕਰਤਾ ਜੀ। ਅਸੀਂ ਇਹੀ ਆਪਦੇ ਇਨਸਾਫ ਦੀ ਮੰਗ ਕਰਦੇ, ਸਾਨੂੰ ਇਨਸਾਫ ਦਿੱਤਾ ਜਾਵੇ ਜੀ। ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਗੀ, ਕੋਈ ਸਾਡੀ ਪੁੱਛਗਿੱਛ ਨਹੀਂ ਹੋ ਰਹੀ।
ਉਹ ਸਰਪੰਚ ਨੇ ਉਹਨਾਂ ਨੇ ਦੱਸਿਆ ਸਾਨੂੰ ਉਹ ਬੰਦਾ।
ਜਿੱਦੇ ਡੈਥ ਹੋਈ ਆ ਜੀ, ਇਹਨਾਂ ਦੇ ਸਰਪੰਚ ਦਾ ਫੋਨ ਆਇਆ ਜੀ। 3:30 ਵਜੇ ਸਾਨੂੰ ਫੋਨ ਆਉਂਦਾ ਵਾ ਬਈ ਤੁਹਾਡੀ ਧੀ, ਤੁਹਾਡੀ ਕੁੜੀ ਦੀ ਇਹਨਾਂ ਨੇ ਕਤਲ ਕਰਤਾ ਜੀ ਤੇ ਤੁਸੀਂ ਆਪਦੀ ਲੜਕੀ ਦੀ ਆ ਕੇ ਦੇਹ ਚੱਕ ਕੇ ਲੈ ਜਾਓ। ਇੰਨੇ ਉਪਰੋਕਤ ਅਸੀਂ ਆਪਦੀ ਕੁੜੀ ਨੂੰ ਜਦੋਂ ਜਾ ਕੇ ਦੇਖਿਆ, ਬਹੁਤ ਹੀ ਮੰਦਭਾਗੀ ਘਟਨਾ ਦੇ ਵਿੱਚ ਉਹਦੇ ਬਹੁਤ ਹੀ ਬੁਰੀ ਤਰ੍ਹਾਂ ਦੇ ਨਾਲ ਉਹਦੇ ਗਰਦਨ ਦੇ ਵਿੱਚ ਸੇਕ ਕੀਤੇ ਗਏ ਸੀ, ਪੇਚਕਸ ਦੇ ਨਾਲ ਸੇਕ ਕੀਤੇ ਗਏ ਸੀ। ਬਹੁਤ ਹੀ ਗੰਦੀ ਤਰੀਕੇ ਨਾਲ ਉਸ ਨੂੰ ਮਾਰਿਆ ਗਿਆ, ਸਿਰਫ ਪੈਸਿਆਂ ਦੇ ਲਾਲਚ ਤੇ ਕਈ ਮੰਗਾਂ ਕਰਕੇ ਉਸ ਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ। ਹੁਣ ਸਾਡੀ ਕਿਤੇ ਸੁਣਵਾਈ ਨਹੀਂ ਹੋ ਰਹੀ ਜੀ ਗਰੀਬ ਬੰਦੇ ਕਰਕੇ।
ਕੁੜੀ ਡਰਦੀ ਵੀ ਰਹੀ ਹੈ ਤੁਹਾਨੂੰ?
ਕੁੜੀ ਨੂੰ ਬਹੁਤ ਹੀ ਟੌਰਚਰ ਕੀਤਾ ਜਾਂਦਾ ਸੀਗਾ, ਉਹਨੂੰ ਕੁੱਟਿਆ ਜਾਂਦਾ ਸੀਗਾ ਜੀ, ਉਹਦੇ ਹਰ ਗੱਲ ਤੇ ਨਜ਼ਰ ਰੱਖੀ ਜਾਂਦੀ ਸੀ। ਸੋ 25 ਦਿਨਾਂ ਦੇ ਵਿੱਚ ਉਹ ਕੁਝ ਖਾਸ ਦੱਸਿਆ ਨਹੀਂ ਗਿਆ ਜੀ, ਇਹਨਾਂ ਨੇ ਦੱਸਣ ਦਿੱਤਾ ਹੀ ਨਹੀਂ ਪਰਿਵਾਰ ਨੇ ਰਲ ਕੇ ਜੀ ਸਾਨੂੰ ਕੁਛ।
ਪੁਲਿਸ ਨੇ ਹੁਣ ਕੋਈ ਕਾਰਵਾਈ?
ਕਾਰਵਾਈ ਕੀਤੀ ਹੈ, ਸਿਰਫ ਮੁੰਡਾ ਉਹਨਾਂ ਨੇ ਆਪਣੀ ਹਿਰਾਸਤ ਦੇ ਵਿੱਚ ਲਿਆ ਹੋਇਆ ਵਾ। ਜਿਹੜੇ ਦੋਸ਼ੀ ਦੂਜੇ ਪਰਿਵਾਰ ਦੇ ਆ, ਉਹ ਨਹੀਂ ਚੱਕੇ ਹੋਏਗੇ ਜੀ। ਉਹ ਦੋਸ਼ੀ ਉਸਦੇ ਮਾਂ ਪਿਓ ਆ ਜੀ ਕੁੜੀ ਦੇ, ਸੱਚ ਮੁੰਡੇ ਦੇ ਮਾਂ ਪਿਓ ਆ ਜੀ, ਤੇ ਉਸਦੀ ਜਿਹੜੀ ਤਾਏ ਦੀ ਕੁੜੀ ਆ ਮੁੰਡੇ ਦੀ, ਉਹ ਦੋਸ਼ੀ ਆ ਜੀ, ਜੋ ਕਿ ਮੁੱਖ ਭੂਮਿਕਾ ਨਿਭਾਉਂਦੀ ਆ ਉਹਨਾਂ ਦੇ ਘਰ ਦੇ ਵਿੱਚ।
ਤੇ ਤੁਸੀਂ ਹੁਣ ਭੈਣ ਦਾ ਸੰਸਕਾਰ?
ਸੰਸਕਾਰ ਅਸੀਂ ਤਦ ਤੱਕ ਨਹੀਂ ਕਰਦੇ ਜੀ, ਜਿੰਨਾ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ। ਅਸੀਂ
ਇਹ ਕਿਵੇਂ ਹੋਇਆ?
ਦੱਸ ਦਿਓ ਕਿੰਨੇ ਤਰੀਕ ਨੂੰ ਕੁੜੀ ਵਿਆਹੀ ਸੀਗੀ, ਕੀ ਗੱਲ ਹੋ ਗਈ?
25 ਤਰੀਕ ਦੇ ਆਨੰਦ ਸੀਗੇ ਕੁੜੀ ਦੇ ਜੀ। ਹਾਂ, 25 ਅਗਸਤ ਦੇ।
ਕੀ ਗੱਲ ਹੋਈ, ਕਦੋਂ ਪਤਾ ਲੱਗਿਆ ਸੀਗਾ?
ਸਾਨੂੰ ਤਾਂ ਸੁਬਾਹ ਹੀ ਪਤਾ ਲੱਗਿਆ ਵਾ, ਜਦੋਂ ਵੀ ਉਹਨਾਂ ਨੇ 3-4 ਵਜੇ ਫੋਨ ਲਾਇਆ, ਉਦੋਂ ਪਤਾ ਲੱਗਿਆ।
ਇਹ ਐਂ ਤਾਂ ਕੀਤਾ
ਕੀ ਪਤਾ ਉਹਨਾਂ ਦੇ ਮਨ ਚਿੱਤ 'ਚ ਕੀ ਸੀ, ਸਾਨੂੰ ਤਾਂ ਆਪ ਨਹੀਂ ਪਤਾ।
ਕੌਣ ਕੌਣ ਆ ਜੀ ਵਿੱਚ, ਕਿਹਦੀ ਭੂਮਿਕਾ ਵਿੱਚ?
ਇਹ ਸਾਰੇ ਹੀ ਆ, ਇਹ ਮੁੰਡਾ ਵੀ ਆ, ਮਾਂ ਵੀ ਆ, ਨਾਲ ਨਣਦ ਵੀ ਆ।
ਉਹਨਾਂ ਜ਼ਮੀਨ ਜਮੂਨ ਦੀ ਵੀ ਮੰਗ ਕੀਤੀ ਸੀਗੀ?
ਹਾਂਜੀ, ਜ਼ਮੀਨ ਵੀ ਉਹਨਾਂ ਨੂੰ ਲਿਖਾਈ ਹੋਈ।
ਹਾਂਜੀ, ਫੇਰ ਦੂਜਾ ਉਹ ਕਰਾਂਗੇ ਵੀ ਅਸੀਂ ਪੈਸੇ ਪੂਸੇ ਫੇਰ ਭਰਾਂਗੇ, ਪਹਿਲਾਂ ਸਾਨੂੰ ਜ਼ਮੀਨ ਲਿਖਾਓ। ਅਸੀਂ ਇਨਸਾਫ ਚਾਹੁੰਦੇ ਹਾਂ ਵੀ ਸਾਡੀ ਧੀ ਦਾ ਇਨਸਾਫ ਹੋਣਾ ਚਾਹੀਦਾ ਵਾ।